ਹਾਂਜੀ ਅਸੀ ਕਾਰਵਾਈ ਜੀ ਸਾਰੇ ਦੋਸਤਾਂ ਮੇਰਾ ਨੂੰ ਆਪਾਂ ਮੋਚਾਂ ਲੁਧਿਆਣੇ ਕਿਸਾਨ ਮੇਲੇ 'ਚ ਜੋ ਕਿ ਹਰ ਸਾਲ ਹੁੰਦਾ ਅੱਜ ਕਿਸਾਨ ਮੇਲੇ ਦਾ ਦੂਜਾ ਦਿਨ ਤੁਹਾਨੂੰ ਦਿਖਾਉਣੇ ਆ ਕਿਵੇਂ ਦਾ ਮੇਲਾ ਹੈ ਕੀ ਕੀ ਇੰਪਲੀਮੈਂਟ ਪਹੁੰਚਿਆ ਤੇ ਕਿੰਨਾ ਦਾ ਇਕੱਠਾ ਕਿੰਨੇ ਕਾ ਕਿਸਾਨ ਵੀਰ ਆਏ ਆ ਬਣੇ ਰਹੋ ਵੀਡੀਓ ਨਾਲ ਐਂਡ ਤੱਕ ਹੁਣ ਆਪਾਂ ਅੰਦਰ ਚੱਲਦੇ ਆਂ ਬਾਈ ਜੀ ਤੁਹਾਨੂੰ ਦਿਖਾਉਣੇ ਕੀ ਕੀ ਚੀਜ਼ਾਂ ਆਈਆਂ ਹੋਈਆਂ ਨੇ ਹਾਂਜੀ ਦੋਸਤੋ ਹੁਣ ਆਪਾਂ ਅੰਦਰ ਚੱਲਦੇ ਆਂ ਬਾਈ ਜੀ مین ਗੇਟ ਤੋਂ ਆਪਾਂ ਅੰਦਰ ਆ ਚੁੱਕੇ ਆਂ ਇਦੋ ਵਾਰ ਅੱਗੇ ਦਿਖਾਉਣਾ ਸੋਨੂੰ ਆਪਾਂ ਕਿੱਥੋਂ ਜਾ ਕੇ ਮੇਲਾ ਜਿਹੜਾ ਸਟਾਰਟ ਹੁੰਦਾ ਦੇਖ ਸਕਦੇ ਹੋ ਤੁਸੀਂ ਕਿਸਾਨ ਵੀਰ ਦੂਰੋਂ ਦੂਰੋਂ ਪੁੱਜਿਆ ਕਿਸਾਨ ਮੇਲੇ ਦੇ ਉੱਪਰ ਅੱਗੇ ਚੱਲਦੇ ਆ ਬਣੇ ਰਹੋ ਹਾਂਜੀ ਦੋਸਤੋ ਹੁਣ ਆਪਾਂ ਅੰਦਰ ਆ ਚੁੱਕੇ ਆਂਗੇ 메ਨ ਗੇਟ ਤੋਂ ਸਭ ਤੋਂ ਵੱਡਾ ਜਦੋਂ ਅੰਦਰ ਆਉਣੇ ਆ ਆਪਾਂ ਨੂੰ ਆ ਚੀਜ਼ ਦੇਖਣ ਨੂੰ ਮਿਲਦੀ ਹੈਗੀ ਦੇਖ ਸਕਦੇ ਹੋ ਤੁਸੀਂ ਆ ਚੌਂਕ ਆ ਜਾਂਦਾ ਤੇ ਇੱਧਰ ਤੇ ਇੱਧਰ ਕਿਸਾਨ ਵੀਰ ਜਾ ਰਹੇ ਆ ਮੱਖੀ ਵਾਲ ਕਬੀਰਾ ਦੇ ਛੋਲੇ ਉਹ ਜ਼ਰਾ ਮਾਂ ਸਰੋ ਹੈਗੀ ਆ ਜਮਾਈ ਵੈਰਾਈਟੀ ਗੰਨੇਆਂ ਗੰਨੇਆਂ ਨੀ ਆਮ ਰਾਈਟੀਆਂ ਆ ਗਿਆ ਆ ਛੋਲੇ ਆ ਜੀ ਦੋਸਤੋ ਸੰਖਾਉਣੇ ਫਾਲ ਪ੍ਰੋਟਾ ਸੈਂਪਲ ਰੱਖੇ ਹੋਏ ਆ ਉਹ ਆ ਸਬਜ਼ੀਆਂ ਆ ਗਿਆ ਆਲੂ

ਸਾਡੀ ਹੋਮੇ ਹੋਮ ਬੇਕਰੀ ਇਧਰੋਂ ਬਾੜੇ ਉੱਤੇ ਮਾਮ ਠੀਕ ਹੈ ਭਾਈ ਜੀ ਤੇ ਕੀ ਕੀ ਚੀਜ਼ਾਂ ਹੁੰਦੀ ਨੇ ਆਪਣੇ ਕੋਲ ਸਟ੍ਰਾਈਕ ਇਟਸ ਹੁੰਦੀ ਸਰ ਠੀਕ ਹੈ ઓਨ ਆਰਡਰ ਬਿਨਾ ਮੈਥੇ ਤੋਂ ਵੀ ਬਣ ਜਾਂਦੇ ਨੇ ਕੋਈ ਕਿਸੇ ਬੇਟੇ ਨਹੀਂ ਕੋਈ ਅਸੀਂ ਕਲਿਨਿਕਸ ਦੀ ਯੂਜ਼ ਕਰਦੇ ਨੇ ਠੀਕ ਹੈ ਜੀ 100% ਕੁਆਲਟੀ ਵਾਲਾ ਜੀ ਜੀ ਬਿਲਕੁਲ ਸਰ ਠੀਕ ਹੈ ਭਾਈ ਜੀ ਪ੍ਰਾਈਸ ਵੀ ਅਕੋਰਡਿੰਗਲੀ ਉਤਨੀ ਹੁੰਦੀ ਹੈ ਮੀਟ ਲੀ ਕਰਕੇ ਅਸੀਂ ਥੋੜੀ ਡਿਸਕਾਊਂਟਡ ਪ੍ਰਾਈਸ ਕਰਦੇ ਹਾਂ ਠੀਕ ਹੈ ਭਾਈ ਜੀ ਠੀਕ ਹੈ ਤੇ ਦੱਸੋਗੇ ਭਾਈ ਜੀ ਇਸ ਵਕਤ ਕੀ ਕੀ ਆਪਣੇ ਕੋਲ ਦਿਖਾਓ ਮੜਾ ਸਰ ਬਰਾਊਨੀ ਅਵੇਲੇਬਲ ਹੈ ਠੀਕ ਹੈ ਇਹ 800 ਰੁਪਏ ਦਾ ਬਾਕਸ ਹੁੰਦਾ ਠੀਕ ਹੈ ਬਈ ਇਹ ਵਨੀਲਾ ਕੇਕ ਆ ਵਿਦਾਊਟ ਐਨੀ ਉੱਪਰ ਟਾਪਿੰਗ ਨਹੀਂ ਹੁੰਦੀ ਇਹਦੇ ਕੋਈ ਇਹ 150 ਦੀ ਪੈਕਿੰਗ ਆ ਠੀਕ ਸਰਾ 250 ਵਾਲੇ 200 ਆਗੇ 200 ਵਾਲੇ ਆਗੇ 250 ਇਹ ਸਰ ਸਪੈਸ਼ਲ ਆ ਗੁੜ ਵਾਲਾ ਬਿਨਾ ਮੈਦੇ ਤੋਂ ਆਟੇ ਦਾ ਕੇਕ ਆ ਇਹ ਇਹ ਕੱਲ ਵੀ ਸੋਲਡ ਆਊਟ ਹੋ ਗਿਆ ਸੀ ਦੁਬਾਰਾ ਅਸੀਂ ਹੋਰ ਬਣਾ ਕੇ ਲੈ ਕੇ ਆਏ ਆ ਇਹ 300 ਜਿਆਦਾ ਵੇਚੀ ਹੋ ਰਹੀ ਹਾਂ ਜੀ 300 ਦੀ ਪੈਕਿੰਗ ਆਗੇ ਬਾਕੀ ਆ ਕੱਪਕੇਕਸ ਨੇ ਇਹ 42 ਤੋਂ ਸ਼ਾਰਟ ਨੇ ਠੀਕ ਹੈ ਇਹ ਅਲੱਗ-ਅਲੱਗ ਫਲੇਵਰ ਦੇ ਅਲੱਗ-ਅਲੱਗ ਪ੍ਰਾਈਸ ਤੇ ਰੱਖੇ ਜੀ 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 ਸਟਾਰਟਿੰਗ ਤੋਂ ਹੀ ਇਹ ਅੰਦਰ ਰੇਟ ਭਾਈ ਆਪਣਾ ਇਹਨਾਂ ਦਾ 40 ਦਾ ਸਟਾਰਟ ਅਸਰ 40 ਰੁਪਏ ਤੋਂ ਇਹ ਲਾਸਟ ਲਾਸਟ ਹੈ ਨਹੀਂ ਕੋਈ ਵੀ ਲਾਸਟ ਇਸ ਦਾ ਕੁਆਂਟੀਟੀ ਤੇ ਹੁਣ ਕਿਸੇ ਨੂੰ 2 ਕਿਲੋ ਚਾਹੀਦਾ 1.5 ਕਿਲੋ ਚਾਹੀਦਾ ਤੇ ਸਾਡੇ ਇੰਸਟਾਗ੍ਰam ਪੇਜ ਆ ਬੇਕ ਪਲੇਟਰ ਤੁਸੀਂ ਫੋਲੋ ਕਰਕੇ ਉੱਥੇ ਲੋਕ ਸਾਨੂੰ ਇੱਕ ਦਿਨ ਪਹਿਲਾਂ ਆਰਡਰ ਦੇ ਦਿੰਦੇ ਨੇ ਜਿਵੇਂ ਦਾ ਕੇਕ ਚਾਹੀਦਾ ਹੁੰਦਾ ਹੁੰਦਾ ਅਸੀਂ ਬਣਾ ਕੇ ਪਹੁੰਚਾ ਕਰਦੇ ਹਾਂ ਹੋਮ ਡਿਲੀਵਰੀ ਵੀ ਹੈਗੀ ਹੈ ਹੋਮ ਡਿਲੀਵਰੀ ਹੈਗੀ ਹੈ ਸਰ ਕੱਲੇ ਲੁਧਿਆਣੇ ਜਿਲ੍ਹੇ ਲੁਧਿਆਣੇ ਫਿਲਹਾਲ ਲੁਧਿਆਣੇ ਚ ਸਰ ਕਿਉਂਕਿ ਦੂਜੇ ਸ਼ਹਿਰ 'ਚ ਤੁਹਾਨੂੰ ਪਤਾ ਕੇਕ ਦੀ ਡਿਲੀਵਰੀ ਕਿਸੇ ਨੇ ਦੂਜੇ ਜ਼ਿਲ੍ਹੇ ਤੋਂ ਵੀ ਆਉਣਾ ਹੋਵੇ ਜਾਂ ਕਿਸੇ ਹੋਰ ਸ਼ਹਿਰ ਤੋਂ ਆਉਣਾ ਸਾਨੂੰ ਉਹ ਇੱਕ ਦਿਨ ਪਹਿਲਾਂ ਫੋਨ ਕਰਕੇ ਦੱਸ ਦੇਣ ਇਨਫੋਰਮ ਕਰ ਦੇਣ ਤੇ ਅਸੀਂ ਉਹਨਾਂ ਨੂੰ ਡਿਲੀਵਰ ਕਰ ਦਾਂਗੇ ਜਿੱਥੇ ਵੀ ਕਹਿਣਗੇ ਉਹ ਠੀਕ ਹੈ ਜੀ ਫੋਨ ਨੰਬਰ ਫੋਨ ਨੰਬਰ ਸਾਡਾ ਹੈਗਾ 97799 75317 ਠੀਕ ਹੈ ਬੇਕ ਬਲੇਟਰ ਬਾਈ ਡਾਕਟਰ ਪਾਵਨ ਠੀਕ ਹੈ ਪੀ ਐਸ ਡੀ ਕੀਤੀ ਹੈ ਮੇਰੇ ਸਿਸਟਰ ਇਹਨਾਂ ਦਾ ਹੀ ਆ ਸਾਰਾ ਠੀਕ ਹੈ ਹਾਂ ਜੀ ਉਹ ਨਹੀਂ ਅਸੀਂ ਦੋਨੋਂ ਇੱਥੋਂ ਦੇ ਹੀ ਪਾਸ ਆਊਟ ਹਾਂ ਪੀ ਐਜਓ ਤੋਂ ਠੀਕ ਹੈ ਠੀਕ ਹੈ ਖਾਸ ਹੈ ਜੇ ਲੁਧਿਆਣੇ ਤੋਂ ਲੁਧਿਆਣੇ ਤੋਂ ਹੀ ਸਰ ਲੁਧਿਆਣੇ ਤੋਂ वेलकम सर वेलकम कर लियो थोड़ी वीडियो भी देख लो ना टक्कर देखना भाई जी शाम ਨੂੰ ਪਾਣੀ ਪਾ ਕੇ ਰੋਸ ਸਵੇਰੇ ਠੀਕ ਆ ਜੀ ਸ਼ਾਮ ਨੂੰ ਪਾਣੀ ਪਾ ਕੇ ਰੋਸ ਸਵੇਰੇ ਖਾਲੀ ਮੇਟ ਪਾਣੀ ਠੀਕ ਆ ਬਾਈ ਜੀ ਸ਼ਾਮ ਨੂੰ ਪਾਣੀ ਪਾ ਕੇ ਸਵੇਰੇ ਖਾਣੇ ਵੀ ਕਰਦੇ ਨੇ ਬਾਈ ਜੀ ਵੀਰੇ ਕਰਦੇ ਨੇ ਆਪਣੇ ਪਰਸ ਹਾਂਜੀ ਦੋਸਤੋ ਹੁਣ ਤੁਹਾਨੂੰ ਸ਼ਾਇਦ ਨੀ ਇੰਸਟਾਲਾਂ ਦਿਖਾਉਣੇ ਸ਼ਾਇਦ ਨੀ ਇੰਸਟਾਲਾਂ ਸ਼ੁਰੂ ਹੋ ਗਈਆਂ ਅਨੀ ਉਹ ਸੰਦ ਕੋਣ ਹੈ ਘੈਂਡ ਘੈਂਡ ਅਮਕੀ ਆ ਗਈ ਹਟਾ ਜਾਵੇ ਤੇ ਪਹਿਲੀ ਵਾਰੀ ਸੀ ਲੱਗਦਾ ਨਾ ਜਸਪ੍ਰੀਤ ਪਹਾੜੀ ਮੱਕੀ ਦਾ ਆਟਾ ਨਾ ਹੂੰ ਇਹਦਾ ਬਾਈ ਜੀ ਇਹ ਪਹਾੜੀ ਮੱਕੀ ਦਾ ਆਟਾ ਆ ਗਿਆ ਤੇ ਇਹ ਆ ਗਿਆ ਸੈਦ ਸੈਦ ਨਾ ਬਾਈ ਜੀ ਠੀਕ ਆ ਬਾਈ ਜੀ ਤੇ ਆਉਂਦੀ ਅਗਵੀ ਇਹ ਹਲਦੀ ਦੀ ਗੱਲ ਕਰੀ ਬਈ ਜੀ ਇਹਦਾ ਰੰਗ ਮਾੜਾ ਜਾਉਂਦਾ ਨਹੀਂ ਨਾ ਬਈ ਰੰਗੋ ਜਿਵੇਂ ਆਪ ਗੱਲੇ ਬਾਈ ਜੀ ਆਮ ਕੀਤਾ ਜਾਂਦਾ ਹੈ ਉਹ ਦਾਸ ਕਨਵਾਦ ਵਿਖਾਉਣ ਵਾਸਤੇ ਲਗਾਉਣੇ ਆਪਾਂ ਉਹਦਾ ਹਿਸਾਬ ਨਾਲ ਪਾਣੀ ਕਿੰਨਾ ਦੇਣਾ ਉਹ ਨੂੰ ਉਹ ਟ੍ਰੀਟਮੈਂਟ ਕਿਵੇਂ ਕਰਨਾ ਠੀਕ ਹੈ ਜੀ ਉਹ ਉਹਦੇ ਨਾਲ ਬਣਦਾ ਦਾ ਪਾਰਸ ਕਿਵੇਂ ਕਰਨੀ ਕਿੰਨੀ ਚੁਕਾ ਕੇ ਇਹਨੂੰ ਆਪਾਂ ਨੇ ਪ੍ਰੋਸੈਸ ਕਰਨਾ ਠੀਕ ਹੈ ਉਹ ਸਾਵਨਾ ਦਾ ਹਲਦੀ ਦਾ ਰੰਗ ਨੇ ਇਹ ਬਹੁਤ ਇਹ ਤਾਂ ਨਹੀਂ ਕਿ ਬਈਏ ਦੇ ਵਿੱਚ ਕੋਈ ਰੰਗ ਜਰਾ ਹੋ ਨਹੀਂ ਨਹੀਂ ਰੰਗ ਨੂੰ ਨਹੀਂ ਪਾਇਆ ਕੋਈ ਹਲਦੀ ਹੈ ਪ्योर ਹੈ ਨਾ ਚਲੋ ਠੀਕ ਹੈ ਨੇਚਰਲ ਲੱਗੇ ਹਾਂ ਹਾਂ ਉਹ ਲੱਗੂਗੀ ਨੇਚਰਲ ਲੱਗੇ ਤੇ ਇਹਦਾ ਪ੍ਰਾਈਸ ਕੀ ਹੈ ਜੀ ਬੈਜ ਜਾਦਾਗਾ 250 ਰੁਪਏ ਕਿਲੋ ਆਈਸੋ ਪੈਕੇਟ ਠੀਕ ਹੈ ਬਜੀ ਜਿੱਥੋਂ ਮੇਰਾ ਨੇਮ ਲਿਕੇ ਸੀ ਬਈ ਕਿੱਥੇ ਜੀ ਸਰਾਂਦਾ ਜੀ ਸਰਾਂਦਾ ਸਰਾਂਦਾ ਫਤਿਹਗੁਰ ਸਾਹਿਬ ਠੀਕ ਹੈ ਤੇ ਕੀ ਨਾਮ ਤੇ ਲੋਕੇਸ਼ਨ ਬਈ ਭਗਵੰਤ ਸਿੰਘ ਠੀਕ ਹੈ ਨੰਬਰ ਹੈਗਾ 9788 3185 ਠੀਕ ਹੈ ਹਾਂਜੀ ਦੋਸਤੋ ਹੁਣ ਆਪਾਂ ਅੱਗੇ ਸੋਨੂੰ ਦਿਖਾਉਣੇ ਆਪਾਂ ਕੋਈ ਵੀ ਫਲਦਾਰ ਬੂਟਾ ਕੋਈ ਵੀ ਬੂਟਾ ਲਾਉਣਾ ਦਾ ਟੋਆ ਕਿਵੇਂ ਕਰਨਾ ਦਾ ਸਭ ਤੋਂ ਪਹਿਲਾਂ ਸਾਨੂੰ ਲਿਖਾਉਣੇ ਆ ਟੋਆ ਪੱਟਿਆ ਹੋਇਆ ਦੇਖੋ ਪੋਰੇ ਬਕਟਰ ਨਾ ਡਾਂਗੋ ਠੀਕ ਆ ਜੀ ਆਹ ਲਾਉਣੇ 30x20 ਤੇ ਲਾ ਦਿਓ 15x15 ਆਏ ਵਰਦੋ ਘਰੇ ਘਰੇ ਲਾਉਣੇ ਆ ਘਰੇ ਘਰੇ ਲਾਉਣੇ ਆ ਬਾਹਰ ਆਏ ਲਾਉ ਬੂਟਾ ਆਪਣੇ ਬੂਟੇ ਜਸਪਰੀ ਦਾ ਉੱਥੇ ਜਿਆਦਾ ਲਾਓ ਸੈਂਟਰ ਚ ਲਾਓ ਸੈਂਟਰ ਚ ਜਾਂ ਕਰੀ ਆਪਾਂ ਆਪਣੇ ਟਿੱਬਿਆਂ ਚ ਇਹ ਵਿੱਚ ਬੂਟੇ ਕਿਉਂ ਜਿਆਦਾ ਹੁੰਦੇ ਨੇ ਕਿ ਉੱਥੇ ਨਰਮਾਈ ਵੱਧ ਹੁੰਦੀ ਜੀ ਹੈ ਨਾ ਪੜਾਈ ਹੁੰਦੀ ਆ ਭੋਲਾ बोला ਤਾਂ ਹੁੰਦਾਗਾ ਤਾਂ ਕਰਕੇ ਬਈ ਉੱਥੇ ਵੀ ਤੋਂ ਲੈ ਲੀਏ ਤੇ ਮੈਂ ਤੁਹਾਨੂੰ ਦੂਜੇ ਨਾਲ ਅੱਗੇ ਲਈਏ ਚਲੋ ਅੱਗੇ ਸਾਨੂੰ ਦਿਖਾਉਣੇ ਆ ਇਹ ਤੁਹਾਨੂੰ ਕਿਵੇਂ ਬੀਜਣੇ ਆ ਵੀ ਇਹ ਇਦਾਂ ਕਰਗਾ ਦਾ ਤਾਂ ਇਹ ਲੈ ਬਈ ਤੁਸੀਂ ਦੇਖ ਸਕਦੇ ਹੋ ਚੌਥਾ ਤਰੀਕਾ ਕਰੀਏ ਨਾ ਆਪਾਂ ਇਧਰੋਂ ਉੱਤਰ ਸੇਦ ਨੂੰ ਹੋ ਜਾਂਦੇ ਨੇ ਫਿਰ ਦਰਖਤ ਇਧਰੋਂ ਇਧਰ ਸੇਦ ਬੰਦ ਨੇ ਜਿਹੜੇ ਪਾਸੇ ਕੁਝ ਕੁ ਹੋ ਜਾਂਦਾਗਾ ਇਹ ਇਹ ਕਿਥੇ ਲਾ ਦੇਈਏ ਕਿੰਨੇ ਲਾਉਣਾਗਾ ਹੂੰ ਕਿਧਰ ਟੰਗ ਤੇ ਵਿਚਾਲਲਾ ਕਲੀ ਆਪਾਂ ਨਾ ਵਿਚਾਲਲਾ ਆ ਸੰਗਣੀ ਬਰਨੜੀ ਜੀ ਲਾ ਕੇ ਚੱਲੋ ਉਹ ਬੂਟਾ ਜਿਹੜਾ ਲਾਇਆ ਉਹ ਉੱਪਰ ਨੂੰ ਜ਼ਿਆਦਾ ਜਾਊਗਾ ਠੀਕ ਹੈ ਕਿਉਂਕਿ ਜੇ ਆਪਾਂ ਵਿਚਾਰੇ ਵੀ ਇਹ ਨਿੰਬੂ ਦਾ ਬੂਟਾ ਲਾ ਲਈਏ ਜਾਂ ਆਪਾਂ ਕੋਈ ਹੋਰ ਬੂਟਾ ਲਾ ਲਈਏ ਫਿਰ ਉਹ ਫੈਲ ਕੇ ਉਹਨੇ ਉਸ ਤਰ੍ਹਾਂ ਉੱਗਣਾ ਨਹੀਂ ਆ ਜਾਗਾ ਠੀਕ ਹੈ ਜੀ ਆ ਆ ਗਿਆ ਸੰਗਣੀ ਪ੍ਰਣਾਲੀ ਇਹ ਸੰਗਣੀ ਪ੍ਰਣਾਲੀ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਨੂੰ ਵੀ ਪੂਰੀ ਸੋੜ ਆ ਗਈ ਇੱਧਰ ਨੂੰ ਵੀ ਪੂਰੀ ਸੋੜ ਆ ਗਈ ਦੇਖੋ ਇਹ ਕਿ ਲਾਉਣ ਦਾ ਰੰਗ ਹੈ ਤੇ ਵੀ ਮਤਲਬ ਕਿੰਨੇ ਦੂਰੀ ਤੱਕ ਲਾਉਣਾਗਾ ਸਿਲਣਾ ਹੋ ਕਰਨਾ ਰੱਖਣਾ ਕਿੰਨਾ ਦਸਤਾਂ ਸੁਰੱਖਣਾ ਕਿੰਨਾ ਫਾਸਲਾ ਉਹ ਪੀ ਯੂ ਕਿੰਨੂ ਆਣਾ ਤੇ ਪੀ ਯੂ ਕਿੰਨੂ ਆ ਗਿਆ ਲੱਗਦਾ ਇਹ ਸਟਾਰ ਵੀ ਹੋਏਗਾ ਅੱਗੇ ਤੁਹਾਨੂੰ ਦਿਖਾਉਣਿਆ ਹੋਰ ਚੀਜ਼ਾਂ ਜੇ ਦੇਖੋ ਪੰਜਾਬ ਦਾ ਗਿੰਦਾ ਨੰਬਰ 1 ਰਾਜ ਨਹੀਂ ਕਰਦਾ ਕਿੱਥੋਂ ਹੈ ਬਈ ਜੀ ਹੈ ਜੀ ਠੀਕ ਹੈ ਠੀਕ ਹੈ ਬਈ ਜੀ ਤੇ सर ये ट्यूबरो से रजनीगंधा बोलते हैं इसको ठीक है और सर ये कॉम से लगता है बल्ब से लगता है बोलते हैं ठीक है और ये गेंदा अपनी पंजाब गेंदा पंजाब गेंदा नंबर वन थी इसके फूल अभी तो छोटे हैं अभी जल्दी लगा दिया डिस्प्ले के लिए इसका फूल इतना बड़ा फूल आता है और बटर फूल हाँ जी सर बाकी ये एंथोरियम है सर ये

ਇਹਨਾਂ ਸਾਰੇ ਬਾਗ ਲਗਾਣੇ ਕਿਉਂ ਇਸ ਦਾ ਫੁੱਲ ਹੱਤਾ ਕਾਫੀ ਬੜਾ ਗੁਲਦੌਦੀ ਦਾ ਬਲ ਹਾਂਜੀ ਦੋਸਤੋ ਵੀਡੀਓ ਲੰਮੀ ਹੋ ਜਾ ਬਈ ਇਸ ਕਰਕੇ ਆਪਾਂ ਫੁੱਲ ਵੀਡੀਓ ਅਪਲੋਡ ਨਹੀਂ ਕਰ ਰਹੇ ਇਸ ਤੋਂ ਬਾਅਦ ਵੀਡੀਓ ਦੇ ਬਈ ਜੀ ਪਾਰਟ ਆਉਣਗੇ ਪਹਿਲਾ ਪਾਰਟ ਇਹ ਆ ਤੇ ਇਸ ਤੋਂ ਬਾਅਦ ਦੂਜਾ ਪਾਰਟ ਆਵ ਗਿਆ ਫਿਰ ਤੀਜਾ ਪਾਰਟ ਸਾਰੇ ਪਾਰਟ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਜਿਹੜੇ ਵੀ ਕਿਸਾਨ ਮੇਲੇ ਤੇ ਉਹ ਕਮੈਂਟ ਜਰੂਰ ਕਰਿਓ ਬਈ ਜੀ